ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪਿਆਰੀ ਸਾਧ ਸੰਗਤ ਜੀ, ਆਸ ਕਰਦੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਵਧੀਆ ਹੋਵੋਗੇ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੇ ਘਰਾਂ ਘਰਾਂ ਵਿੱਚ ਲੜਾਈਆਂ ਰਹਿੰਦੀਆਂ ਨੇ, ਕਲੇਸ਼ ਰਹਿੰਦਾ ਹੈ, ਉਹਨਾਂ ਦਾ ਕੀ ਕਾਰਨ ਹੈ ਤੇ ਕੀ ਨਿਵਾਰਨ ਹੈ। ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਜਿਸ ਦੇ ਘਰ ਵਿੱਚ ਸੁੱਖ ਸ਼ਾਂਤੀ ਹੈ, ਉਹ ਤਾਂ ਇੱਕ ਲੇਖੇ ਦਾ ਸਵਰਗ ਹੀ ਮੰਨਿਆ ਜਾਂਦਾ ਹੈ, ਕਿਉਂਕਿ ਹੁਣ ਦੇ ਟਾਈਮ ਵਿੱਚ ਵਿਵਾਦ ਇੰਨੇ ਵੱਧ ਚੁੱਕੇ ਨੇ ਕਿ ਸਕਾ ਭਰਾ ਵੀ ਸਕਾ ਨਹੀਂ ਰਿਹਾ। ਲੋਕ ਆਪਣੀਆਂ ਮਾਵਾਂ, ਭੈਣਾਂ ਸਭ ਰਿਸ਼ਤੇ ਛੱਡ ਕੇ ਆਪਣੀ ਜ਼ਿੰਦਗੀ ਵਿੱਚ ਇੰਨੇ ਜ਼ਿਆਦਾ ਮਗਨ ਹੋ ਗਏ ਨੇ ਕਿ ਉਹਨਾਂ ਨੂੰ ਕੁਛ ਵੀ ਨਹੀਂ ਪਤਾ ਕਿ ਉਹ ਜ਼ਿੰਦਗੀ ਵਿੱਚ ਜੋ ਅਸਲ ਸੁੱਖ ਹੈ, ਉਹ ਛੱਡ ਕੇ ਇਹ ਮੋਹ ਮਾਇਆ ਦੇ ਚੱਕਰ ਵਿੱਚ ਪੈ ਕੇ ਆਪਣਿਆਂ ਤੋਂ ਦੂਰ ਹੁੰਦਾ ਜਾ ਰਿਹਾ ਹੈ। ਸੰਗਤ ਜੀ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਜੀ, ਤਾਂ ਜੋ ਜੇਕਰ ਕੋਈ ਰਾਹ ਭਟਕਿਆ ਹੋਇਆ ਹੈ ਤੇ ਕੋਈ ਕਿਸੇ ਦੇ ਮਨ ਵਿੱਚ ਹਮੇਸ਼ਾ ਭਟਕਾ ਜੀ ਰਹਿੰਦੀ ਹੈ। ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ ਜੀ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਕੱਲ੍ਹ ਦੇ ਸਮੇਂ ਵਿੱਚ ਪਹਿਲੀ ਗੱਲ ਤਾਂ ਜਿਸ ਘਰ ਵਿੱਚ ਇੱਕ ਦੂਜੇ ਨੂੰ ਇੱਜ਼ਤ ਤੇ ਮਾਣ ਦਿੱਤਾ ਜਾਂਦਾ ਹੈ, ਉਸ ਘਰ ਵਿੱਚ ਕਦੇ ਵਿਵਾਦ ਹੋ ਹੀ ਨਹੀਂ ਸਕਦਾ। ਕਿ ਜੋ ਅਸੀਂ ਦੇਖਦੇ ਹਾਂ ਕਿ ਹਰ ਘਰ ਵਿੱਚ ਤਾਏ ਚਾਚੇ ਅਲੱਗ-ਅਲੱਗ ਹੋ ਜਾਂਦੇ ਨੇ, ਜੋ ਕਿ ਕਦੇ ਸਕੇ ਭਾਈ ਹੁੰਦੇ ਨੇ, ਪਰ ਇਹ ਮੋਹ ਮਾਇਆ ਦੇ ਚੱਕਰਾਂ ਵਿੱਚ ਆਪਣੇ ਇੰਨਾ ਫਸ ਜਾਂਦੇ ਨੇ ਕਿ ਉਹ ਆਪਣੇ ਖੂਨ ਦੇ ਰਿਸ਼ਤੇ ਭੁੱਲ ਕੇ ਇਹਨਾਂ ਚੱਕਰਾਂ 'ਚ ਪੈ ਜਾਂਦੇ ਨੇ। ਇਸ ਲਈ ਜੇਕਰ ਘਰ ਵਿੱਚ ਪਿਆਰ ਬਣਾਈ ਰੱਖਣਾ ਹੋਵੇ ਤੇ ਪਹਿਲੀ ਗੱਲ ਤਾਂ ਸਾਨੂੰ ਆਪਣਿਆਂ ਨੂੰ ਇੱਜ਼ਤ ਤੇ ਮਾਣ ਦੇਣਾ ਚਾਹੀਦਾ ਹੈ, ਭਾਵ ਕੋਈ ਛੋਟਾ ਜਾਂ ਕੋਈ ਵੱਡਾ, ਹਰ ਇੱਕ ਨੂੰ ਇੱਜ਼ਤ ਮਾਣ ਨਾਲ ਬੁਲਾਉਣਾ ਚਾਹੀਦਾ ਹੈ। ਇਸ ਨਾਲ ਕੀ ਹੋਵੇਗਾ ਕਿ ਜਦੋਂ ਅਸੀਂ ਆਪਣੇ ਸ਼ਬਦਾਂ ਵਿੱਚ ਮਿਠਾਸ ਰੱਖਾਂਗੇ ਤਾਂ ਘਰ ਵਿੱਚ ਮਿਠਾਸ ਆਪਣੇ ਆਪ ਹੀ ਬਣੀ ਰਹੇਗੀ। ਸੰਗਤ ਜੀ, ਕਈਆਂ ਦਾ ਮੰਨਣਾ ਹੁੰਦਾ ਹੈ ਕਿ ਪੈਸਾ ਹੀ ਸਭ ਕੁਝ ਹੁੰਦਾ ਹੈ, ਪਰ ਨਹੀਂ, ਜੇ ਪੈਸਾ ਹੀ ਸਭ ਕੁਝ ਹੁੰਦਾ ਤਾਂ ਅਮੀਰ ਲੋਕਾਂ ਦੇ ਘਰਾਂ 'ਚ ਲੜਾਈਆਂ ਤੇ ਉਹਨਾਂ ਦੇ ਬੱਚਿਆਂ ਦੇ ਸੰਸਕਾਰ ਤੇ ਤਲਾਕ ਕਿਉਂ ਹੁੰਦੇ? ਜੇਕਰ ਉਹਨਾਂ ਕੋਲ ਪੈਸਾ ਹੈ ਤਾਂ ਉਹਨਾਂ ਦੇ ਘਰ ਵਿੱਚ ਤਾਂ ਕਦੇ ਲੜਾਈ, ਕਦੇ ਕੋਈ ਵਿਵਾਦ, ਕਦੇ ਕੋਈ ਤਲਾਕ ਜਾਂ ਕੋਈ ਬੱਚਾ ਗਲਤ ਰਾਹ 'ਤੇ ਜਾਣਾ ਹੀ ਨਹੀਂ ਚਾਹੀਦਾ। ਪਰ ਉਹ ਕਿਉਂ ਜਾਂਦੇ ਨੇ? ਕਿਉਂਕਿ ਜੇ ਉਹਨਾਂ ਕੋਲ ਸਿਰਫ ਪੈਸਾ ਹੀ ਰਹਿ ਚੁੱਕਿਆ ਹੈ, ਸੰਸਕਾਰ, ਇੱਜ਼ਤ, ਮਾਣ ਸਭ ਕੁਝ ਪਿੱਛੇ ਛੁੱਟ ਗਿਆ ਹੈ।
ਤੇ ਕਈ ਤੁਸੀਂ ਦੇਖੋਗੇ ਕਿ ਕਈਆਂ ਨੇ ਆਪਣੇ ਬੱਚਿਆਂ ਨੂੰ ਇੰਨੇ ਚੰਗੇ ਸੰਸਕਾਰ ਦਿੱਤੇ ਹੁੰਦੇ ਨੇ ਕਿ ਉਹਨਾਂ ਨੂੰ ਦੇਖ ਕੇ ਦੂਸਰੇ ਮਾਂ-ਬਾਪ ਦੇ ਮਨ ਵਿੱਚ ਵੀ ਇਹੀ ਇੱਛਾ ਹੁੰਦੀ ਹੈ ਕਿ ਸਾਡਾ ਵੀ ਪੁੱਤਰ ਜਾਂ ਪੁੱਤਰੀ ਇਹਦੀ ਤਰ੍ਹਾਂ ਹੀ ਹੋਵੇ, ਜੋ ਸਾਨੂੰ ਇੱਜ਼ਤ ਮਾਣ ਦੇਵੇ, ਸਾਡੇ ਸਲਾਹ ਲਵੇ, ਸਾਨੂੰ ਪੁੱਛੇ, ਸਾਡੇ ਨਾਲ ਬੈਠੇ। ਪਰ ਅੱਜ ਦਾ ਸਮਾਂ ਅੱਜ ਦਾ ਸਮਾਂ ਤਾਂ ਕੰਮਕਾਰ ਵਿੱਚ ਹੀ ਬੰਦਾ ਇੰਨਾ ਰੁੱਝ ਗਿਆ ਹੈ ਕਿ ਆਪਣੇ ਮਾਂ-ਬਾਪ ਕੋਲ ਬੈਠਣ ਦਾ ਸਮਾਂ ਤੱਕ ਨਹੀਂ ਹੈ। ਉਹਨਾਂ ਨੂੰ ਸਿਰਫ ਦੋ ਟਾਈਮ ਦੀ ਰੋਟੀ ਦੇ ਕੇ, ਮੰਜੇ 'ਤੇ ਬਿਠਾ ਕੇ ਬਸ ਉਹਨਾਂ ਨੂੰ ਸਾਰਾ ਦਿਹਾੜੀ ਇੱਦਾਂ ਚੁੱਪਚਾਪ ਟਾਈਮ ਕੱਢਣਾ ਪੈਂਦਾ ਹੈ। ਸੰਗਤ ਜੀ, ਇਹ ਗੱਲਾਂ ਸੁਣਨੇ ਵਿੱਚ ਬੜੀਆਂ ਆਮ ਲੱਗਣਗੀਆਂ, ਪਰ ਜਦ ਕਿਤੇ ਅਸੀਂ ਇਸ ਉਮਰ ਵਿੱਚ ਆਵਾਂਗੇ ਤੇ ਸਾਨੂੰ ਸਾਡੇ ਟੱਬਰ ਨੇ, ਜਿਨ੍ਹਾਂ ਨੂੰ ਅਸੀਂ ਪਾਲਿਆ ਏ, ਪੋਸਿਆ ਏ, ਉਹ ਸਾਨੂੰ ਇੱਜ਼ਤ ਮਾਣ ਨਾ ਦੇ ਕੇ ਇੱਕ ਦੋ ਟਾਈਮ ਦੀ ਰੋਟੀ ਦੇ ਕੇ ਸਾਨੂੰ ਆਪਣੇ ਤੋਂ ਵਾਂਝਾ ਰੱਖਣਗੇ, ਤਾਂ ਉਸ ਟਾਈਮ ਅਸੀਂ ਉਹ ਪੁਰਾਣੀਆਂ ਗੱਲਾਂ ਯਾਦ ਕਰਕੇ ਰੋਵਾਂਗੇ, ਕਿਉਂਕਿ ਉਸ ਟਾਈਮ ਬੰਦੇ ਕੋਲ ਕੁਛ ਆਪਸ਼ਨ ਨਹੀਂ ਹੁੰਦੀ। ਉਸ ਟਾਈਮ ਬੰਦਾ ਪਿਛਲੀਆਂ ਗੱਲਾਂ ਚੇਤੇ ਕਰ ਪਛਤਾਉਂਦਾ ਹੈ, ਉਸ ਤੋਂ ਬਿਨਾਂ ਕੁਛ ਨਹੀਂ। ਇਸ ਲਈ ਚਾਹੇ ਬੜਾ ਹੈ ਚਾਹੇ ਛੋਟਾ ਹੈ, ਇੰਨਾ ਪਿਆਰ ਨਾਲ ਰਹਿਣਾ ਚਾਹੀਦਾ ਹੈ ਕਿ ਹਮੇਸ਼ਾ ਘਰ ਵਿੱਚ ਇੱਕ ਮਿਠਾਸ ਬਣੀ ਰਹੇ। ਕਿਉਂਕਿ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ ਵੀ ਕਹਿੰਦੇ ਨੇ ਕਿ ਜਿਸ ਘਰ ਵਿੱਚ ਮਿਠਾਸ ਹੈ, ਬੜਿਆਂ ਦਾ ਸਤਿਕਾਰ ਹੈ, ਬਜ਼ੁਰਗਾਂ ਨਾਲ ਪਿਆਰ ਹੈ, ਬੱਚਿਆਂ ਨਾਲ ਪਿਆਰ ਹੈ, ਘਰਦਿਆਂ ਦਾ ਇੱਜ਼ਤ ਮਾਣ ਹੈ, ਉਸ ਘਰ ਵਿੱਚ ਉਹ ਭਾਵੇਂ ਉਹ ਘਰ ਇੱਟਾਂ ਦਾ ਹੋਵੇ ਜਾਂ ਕੱਚਾ ਹੋਵੇ ਜਾਂ ਮਿੱਟੀ ਦਾ ਹੋਵੇ ਜਾਂ ਘਾਹ ਫੂਸ ਦਾ ਹੋਵੇ, ਪਰ ਉਹ ਘਰ ਸਵਰਗ ਬਣ ਜਾਂਦਾ ਹੈ। ਨਹੀਂ ਤਾਂ ਤੁਸੀਂ ਜਿੰਨੀ ਮਰਜ਼ੀ ਕੋਠੀ ਛੱਤ ਲਵੋ, ਫਿਰ ਵੀ ਉਹ ਘਰ ਤੁਸੀਂ ਘਰ ਹੀ ਰਹਿਣਾ ਹੈ। ਉਹ ਇੱਟਾਂ ਦਾ ਸਿਰਫ ਇੱਕ ਚਾਰ ਕੰਧਾਂ ਹੀ ਰਹਿ ਜਾਣੀਆਂ ਨੇ, ਉਹ ਘਰ ਕਦੇ ਨਹੀਂ ਬਣੇਗਾ। ਇਸ ਲਈ ਸੰਗਤ ਜੀ, ਅੱਜ ਦੇ ਸਮੇਂ ਵਿੱਚ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਸੁਧਾਰਨ ਲਈ ਪਹਿਲੀ ਗੱਲ ਤਾਂ ਆਪਣੇ ਪਰਿਵਾਰ ਵਿੱਚ ਹੀ ਸੁਧਾਰ ਕਰੋ। ਤੇ ਦੂਜਾ ਹੈ, ਅੱਜ ਕੱਲ੍ਹ ਜੋ ਮੇਰੀਆਂ ਬੀਬੀਆਂ ਭੈਣਾਂ ਨੇ, ਕਈਆਂ ਦਾ ਕਹਿਣਾ ਹੁੰਦਾ ਹੈ ਕਿ ਅੱਜ ਕੱਲ੍ਹ ਸਮਾਂ ਵੱਧ ਚੁੱਕਿਆ ਹੈ, ਆਪਣੇ ਪਤੀ ਨੂੰ ਆਪਣੇ ਨਾਮ ਨਾਲ ਬੁਲਾਉਣ ਵਿੱਚ ਕੋਈ ਹਰਜ ਨਹੀਂ ਹੈ। ਪਰ ਜੇ ਦੇਖਿਆ ਜਾਵੇ ਤਾਂ ਸਮਾਂ ਬਿਲਕੁਲ ਹੀ ਬਦਲ ਚੁੱਕਿਆ ਹੈ। ਇੱਕ ਨੂੰ ਦੇਖ ਕੇ ਦੂਜਾ ਦਾ ਰੰਗ ਫੜਦਾ ਹੀ ਹੈ। ਇਸ ਲਈ ਕਈਆਂ ਨੇ ਤਾਂ ਬਾਹਰ ਅੰਦਰ ਆਪਣੇ ਘਰਦਿਆਂ ਨੂੰ, ਘਰ ਵਾਲਿਆਂ ਨੂੰ ਨਾਂ ਲੈ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਉਹਨਾਂ ਦੇ ਪਿਆਰ ਵਿੱਚ ਮਿਠਾਸ ਥੋੜ੍ਹੀ ਬਹੁਤੀ ਤਾਂ ਫਰਕ ਪੈਂਦਾ ਹੀ ਹੈ, ਘੱਟਦੀ ਤਾਂ ਹੈ, ਪਰ ਉਹ ਇਸ ਗੱਲ ਨੂੰ ਜੇ ਕਹਾਂਗੇ ਤਾਂ ਗੁੱਸਾ ਹੀ ਕਰਨਗੇ। ਇਸ ਲਈ ਜੇਕਰ ਤੁਸੀਂ ਕਦੇ ਕਿਸੇ ਟਾਈਮ ਆਪਣੇ ਘਰ ਵਾਲੇ ਨੂੰ ਉਸਦਾ ਨਾਂ ਨਾ ਲੈ ਕੇ ਉਸ ਨੂੰ ਜੀ ਕਹਿ ਕੇ, ਜਾਂ ਤੁਹਾਡੇ ਕੋਈ ਬੱਚਾ ਹੈ ਉਸਦਾ ਨਾਮ ਕਹਿ ਕੇ, ਜਾਂ ਫਿਰ ਸਿਰਫ ਹਾਂਜੀ ਜਾਂ ਨਹੀਂ ਨਾਲ ਤੁਸੀਂ ਜਦੋਂ ਉਹਨਾਂ ਨੂੰ ਗੱਲਾਂ ਕਰੋਗੇ ਤਾਂ ਤੁਸੀਂ ਖੁਦ ਦੇਖੋਗੇ ਕਿ ਤੁਹਾਡੇ ਰਿਸ਼ਤੇ ਵਿੱਚ ਕਿੰਨੀ ਜ਼ਿਆਦਾ ਮਿਠਾਸ ਆ ਜਾਵੇਗੀ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ ਹੀ ਸਭ ਨਾਲੋਂ ਬੜਿਆ ਮੰਨਿਆ ਜਾਂਦਾ ਹੈ। ਬੜਾ ਇਸ ਲਈ ਮੰਨਿਆ ਜਾਂਦਾ ਹੈ ਕਿਉਂਕਿ ਉਹਨਾਂ ਨੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝੇ ਕਰਨੇ ਨੇ। ਕਈ ਵਾਰੀ ਜੋ ਬੰਦਾ ਦੁੱਖ ਆਪਣੇ ਘਰਦਿਆਂ ਨਾਲ ਵੀ ਸਾਂਝੇ ਨਹੀਂ ਕਰਦਾ, ਉਹ ਜੀਵਨ ਸਾਥੀ ਨਾਲ ਜ਼ਰੂਰ ਸਾਂਝੇ ਕਰਦਾ ਹੈ। ਇਸ ਲਈ ਜੀਵਨ ਸਾਥੀ ਨੂੰ ਇੰਨੀ ਮਹੱਤਤਾ ਦਿਓ ਕਿ ਜਿੰਨੀ ਉਹ ਡਿਜ਼ਰਵ ਕਰਦੇ ਨੇ। ਭਾਵ ਕਿ ਉਹਨਾਂ ਨੂੰ ਪਿਆਰ, ਇੱਜ਼ਤ, ਮਾਣ ਇੰਨਾ ਜ਼ਿਆਦਾ ਦੇਣਾ ਚਾਹੀਦਾ ਹੈ, ਚਾਹੇ ਉਹ ਬੰਦਾ ਹੈ, ਚਾਹੇ ਉਹ ਤੀਵੀਂ ਹੈ। ਆਪਣੇ ਲਾਈਫ ਪਾਰਟਨਰ ਨੂੰ, ਆਪਣੇ ਜੀਵਨ ਸਾਥੀ ਨੂੰ ਬਹੁਤ ਹੀ ਪਿਆਰ ਨਾਲ ਹਮੇਸ਼ਾ ਰੱਖਣਾ ਚਾਹੀਦਾ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਬਾਹਰ ਤਾਂ ਕਈਆਂ ਦੀ ਬਹੁਤ ਜ਼ਿਆਦਾ ਬਣੀ ਹੁੰਦੀ ਹੈ, ਜਦੋਂ ਬਾਹਰ ਜਾਂਦੇ ਹਾਂ ਤਾਂ ਦੇਖ ਕੇ ਲੱਗਦਾ ਹੈ ਕਿ ਇਹਨਾਂ ਵਿੱਚ ਤਾਂ ਬਹੁਤ ਪਿਆਰ ਹੈ, ਪਰ ਘਰ ਉਹਨਾਂ ਵਿੱਚ ਬਿਲਕੁਲ ਵੀ ਪਿਆਰ ਨਹੀਂ ਹੁੰਦਾ। ਦਿਖਾਵੇ ਦੀ ਦੁਨੀਆ ਹੈ ਅਤੇ ਕਈਆਂ ਵਿੱਚ ਪਿਆਰ ਭਰਪੂਰ ਮਾਤਰਾ 'ਚ ਹੁੰਦਾ ਹੈ, ਕਿਉਂਕਿ ਜੋ ਜਿਵੇਂ ਘਰ ਹੈ ਉਵੇਂ ਬਾਹਰ ਹੈ। ਜਿਸ ਵਿੱਚ ਕੋਈ ਬਦਲਾਅ ਨਹੀਂ, ਉਹ ਹੀ ਆਪਣਾ ਸੱਚਾ ਜੀਵਨ ਸਾਥੀ ਹੈ ਸੰਗਤ ਜੀ। ਅਤੇ ਹਾਂਜੀ, ਅਤੇ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦਿਓ ਕਿ ਜ਼ਰੂਰੀ ਨਹੀਂ ਹੈ ਕਿ ਘਰ ਦੇ ਬੰਦਿਆਂ ਨੂੰ ਹੀ ਇੱਜ਼ਤ ਮਾਣ ਦੇਣਾ ਹੈ। ਬਾਹਰ ਦੀ ਦੁਨੀਆ ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਜੇ ਸਭ ਤੋਂ ਕੋਈ ਬੜਾ ਹੈ ਜਾਂ ਛੋਟਾ ਹੈ, ਤਾਂ ਛੋਟਿਆਂ ਨੂੰ ਪਿਆਰ ਅਤੇ ਬੜਿਆਂ ਨੂੰ ਇੱਜ਼ਤ ਮਾਣ ਜ਼ਰੂਰ ਦੇਣ। ਕਿਉਂਕਿ ਕਈ ਵਾਰ ਅਸੀਂ ਦੇਖਦੇ ਹਾਂ ਕਿ ਜੇਕਰ ਅਸੀਂ ਬੜੀ ਜਾਤੀ ਵਿੱਚ ਹੋਈਏ, ਸਾਡੇ ਕੋਲ ਕੋਈ ਛੋਟੀ ਜਾਤੀ ਦਾ ਹੋਵੇ, ਤਾਂ ਅਸੀਂ ਉਹਨਾਂ ਨੂੰ ਓਏ ਇਹ ਕਹਿ ਕੇ ਸੰਬੋਧਿਤ ਕਰਦੇ ਹਾਂ, ਜਿਸ ਨਾਲ ਉਹਨਾਂ ਦੇ ਮਾਣ ਨੂੰ ਵੀ ਠੇਸ ਪਹੁੰਚਦੀ ਹੈ। ਇਸ ਲਈ ਜੇ ਕੋਈ ਸਾਤੋਂ ਉਮਰ 'ਚ ਬੜਾ ਹੈ ਤਾਂ ਉਹਨਾਂ ਨੂੰ, ਆਪਣੇ ਬੱਚਿਆਂ ਨੂੰ ਇਹੀ ਸੀਖ ਦੇਣੀ ਚਾਹੀਦੀ ਹੈ ਕਿ ਉਸ ਨੂੰ ਪਿਆਰ ਨਾਲ ਰੱਖੋ, ਉਸ ਨੂੰ ਪਿਆਰ ਨਾਲ ਕਰੋ। ਜੇ ਛੋਟਾ ਹੈ ਤਾਂ ਉਸਨੂੰ ਪਿਆਰ ਦਿਓ ਅਤੇ ਜੇ ਬੜਾ ਤਾਂ ਉਸਨੂੰ ਇੱਜ਼ਤ ਮਾਣ ਦਿਓ, ਤਾਂ ਜੋ ਉਸਨੂੰ ਛੋਟਾ ਫੀਲ ਨਾ ਹੋਵੇ। ਜੇ ਰੱਬ ਨੇ ਸਾਨੂੰ ਥੋੜ੍ਹਾ ਬਹੁਤਾ ਉੱਚਾ ਦੋ ਪੈਸਿਆਂ ਵਾਲਾ ਬਣਾਇਆ ਹੈ, ਤਾਂ ਅਸੀਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਤੋਂ ਛੋਟੇ ਬੰਦੇ ਦਾ ਅਪਮਾਨ ਕਰੀਏ, ਕਿਉਂਕਿ ਸਭ ਤੋਂ ਵੱਡਾ ਉਹ ਪਰਮਾਤਮਾ ਹੈ ਜੋ ਸਭ ਦੇਖਦਾ ਹੈ। ਕਦ ਅਰਸ਼ ਤੋਂ ਫਰਸ਼ ਤੇ ਫਰਸ਼ ਤੋਂ ਅਰਸ਼ ਤੇ ਲਿਆ ਦੇਵੇ, ਸਾਨੂੰ ਖੁਦ ਨਹੀਂ ਪਤਾ। ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਇੰਨਾ ਸੁਧਾਰ ਕਰੀਏ ਕਿ ਸਾਡੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਤੇ ਪਿਆਰ ਬਣਿਆ ਰਹੇ। ਸੰਗਤ ਜੀ, ਆਸ ਕਰਦੇ ਹਾਂ ਕਿ ਵਿਚਾਰ ਵਧੀਆ ਲੱਗੇ ਹੋਣਗੇ। ਜੇਕਰ ਵਧੀਆ ਲੱਗੇ ਹੋਏ ਤਾਂ ਇੱਕ ਲਾਈਕ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ, ਤਾਂ ਜੋ ਇੱਦਾਂ ਦੀਆਂ ਵੀਡੀਓ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦੀ ਰਹਾਂ। ਕਿਉਂਕਿ ਜੇਕਰ ਕੋਈ ਲਾਈਕ ਆਉਂਦਾ ਹੈ ਤੇ ਲੋਕ ਦੇਖ ਕੇ ਪਸੰਦ ਕਰਦੇ ਨੇ, ਤਾਂ ਹੀ ਇੱਕ ਮਨ ਵਿੱਚ ਉਤਸ਼ਾਹ ਆਉਂਦਾ ਹੈ ਕਿ ਅਸੀਂ ਹੋਰ ਵੀਡੀਓ ਬਣਾਈਏ, ਸਾਡੇ ਨਾਲ ਹੋਰ ਮੈਂਬਰ ਜੁੜਨ ਤੇ ਅਸੀਂ ਉਹਨਾਂ ਨਾਲ ਵਿਚਾਰ ਸਾਂਝੇ ਕਰੀਏ, ਤਾਂ ਜੋ ਇਸ ਦੁਨੀਆਂਦਾਰੀ ਵਿੱਚ ਥੋੜ੍ਹਾ ਬਹੁਤਾ ਚੰਗੇ ਕੰਮਾਂ ਦਾ ਯੋਗਦਾਨ ਅਸੀਂ ਵੀ ਲੈ ਸਕੀਏ। ਸੰਗਤ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖਣ, ਸਰਬੱਤ ਦਾ ਭਲਾ ਹੋਵੇ, ਸਰਬੱਤ ਦੇ ਭਲੇ ਦੀ ਅਰਦਾਸ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤੁਹਾਡੇ ਸਭਨਾਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।